ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਅ, ਸਮਾਰਟ ਸਕੂਲ ਹਰਿਓਂ ਮਾਜਰਾ, ਬਲਾਕ ਖੰਨਾ ਦੇ ਵਿੱਚ ਖੜ੍ਹੇ ਹਾਂ ਤੇ ਲਿਖਿਆ ਮੇਰਾ ਪਿੰਡ ਮੇਰਾ ਸਕੂਲ ਤੇ ਮੇਰੀ ਜ਼ਿੰਮੇਵਾਰੀ। ਤੇ ਵਾਕਈ ਅ, ਅੱਜ ਵੋਟਾਂ ਪੈ ਰਹੀਆਂ ਨੇ ਬਲਾਕ ਸੰਮਤੀ ਦੀਆਂ ਔਰ ਇਸ ਦੇ ਵਿੱਚ ਜੋ ਮੈਂ ਅੱਜ ਕਵਰੇਜ ਕਰ ਰਿਹਾ, ਇਸ ਸਾਈਡ ਤੇ ਪਿੰਡ ਹਰਿਓਂ ਕਲਾਂ, ਪਹਿਲਾਂ ਉੱਥੇ ਕਵਰੇਜ ਹੋਏਗੀ ਤੇ ਇਸ ਸਾਈਡ ਤੇ ਪਿੰਡ ਮਾਜਰਾ, ਬਾਅਦ ਚ ਉੱਥੇ ਕਵਰੇਜ ਹੋਏਗੀ। ਤੇ ਦੇਸ਼ ਵਿਦੇਸ਼ ਵਾਸਤੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਆਪਣੇ ਪਿੰਡ ਦੇ ਜੋ ਵੀ ਅ, ਬੂਥ ਲੱਗੇ ਨੇ, ਉਹਨਾਂ ਨੂੰ ਤੁਸੀਂ ਵੇਖ ਸਕਦੇ ਹੋ। ਜਲਦੀ ਤੁਹਾਡੇ ਸਨਮੁਖ। ਹਾਂ ਦੋਸਤੋ, ਇਸ ਵੇਲੇ ਮੈਂ ਹਰਿਓਂ ਕਲਾਂ ਸਾਈਡ ਤੇ ਪਹੁੰਚ ਚੁੱਕਿਆ, ਜਿੱਥੇ ਆਮ ਆਦਮੀ ਪਾਰਟੀ ਦਾ ਬੂਥ ਲੱਗਾ ਹੋਇਆ ਤੇ ਇਹ ਤੁਹਾਡੇ ਸਾਹਮਣੇ ਜੋ ਕੈਂਡੀਡੇਟ ਨੇ ਬਲਾਕ ਸੰਮਤੀ ਮੈਂਬਰ ਅ, ਸੁਖਵਿੰਦਰ ਸਿੰਘ ਜੀ, ਇਹ ਤੁਹਾਡੇ ਸਨਮੁਖ ਨੇ। ਇਹਨਾਂ ਨਾਲ ਆਪਾਂ ਜਲਦੀ ਬਾਈਟ ਕਰਾਂਗੇ ਤੇ ਤੁਹਾਡੀ ਇੰਟਰੋਡਕਸ਼ਨ ਕਰਵਾ ਰਹੇ ਹਾਂ। ਇਹ ਸਾਡੇ ਬਹੁਤ ਅੱਛੇ ਨੇਤਾ ਜੀ, ਅ, ਬੜੀ ਦੇਰ ਤੋਂ ਚਰਚਿਤ ਬਲਬੀਰ ਸਿੰਘ ਜੀ ਬੀਏ, ਇਹ ਸਾਡੇ ਨਾਲ, ਇਹਨਾਂ ਨਾਲ ਖੜੇ ਨੇ। ਅਮਨਦੀਪ ਸਿੰਘ ਜੀ ਢਿੱਲੋਂ ਇਹ ਨਾਲ ਖੜੇ ਨੇ, ਜੱਸਾ ਢਿੱਲੋਂ ਤੇ ਬਾਕੀ ਸਾਡੇ ਹੋਰ ਦੋਸਤ ਮਿੱਤਰ ਸਾਰੇ, ਜਿਨ੍ਹਾਂ ਦਾ ਮੈਂ ਹਾਲੇ ਦੀ ਘੜੀ ਨਾਂ ਨਹੀਂ ਲਵਾਂਗਾ। ਇਹ ਸਾਰੇ ਦੋਸਤ ਮੇਰੇ ਸਰਪੰਚ ਸਾਹਿਬ ਖੜੇ ਨੇ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਬੜੀ ਸ਼ਾਂਤੀਪੂਰਵਕ ਵੋਟਾਂ ਪਵਾ ਰਹੇ ਨੇ। ਹਾਂ, ਹੁਣ ਸੁਖਵਿੰਦਰ ਸਿੰਘ ਜੀ ਨਾਲ ਗੱਲ ਕਰਾਂਗੇ। ਹਾਂਜੀ, ਕੀ ਉਮੀਦ ਆ ਤੁਹਾਨੂੰ ਇਸ ਅੱਜ ਦੀਆਂ ਵੋਟਾਂ ਤੋਂ?
ਦੇਖੋ ਜੀ, ਲੋਕਾਂ ਦਾ ਬਹੁਤ ਉਤਸ਼ਾਹ ਹੈਗਾ ਜੀ, ਬੜੇ ਉਤਸ਼ਾਹ ਨਾਲ ਵੋਟਾਂ ਪਾ ਰਹੇ ਨੇ ਜੀ। ਜਿਹੜੇ ਭਗਵੰਤ ਮਾਨ ਜੀ ਨੇ ਬਹੁਤ ਤਰੀਕੇ ਵਾਲੇ ਕੰਮ, ਵਧੀਆ ਕੰਮ ਕੀਤੇ ਹੋਏ ਆ।
ਦੋ ਤਿੰਨ ਗਿਣਾ ਦਿਓ ਜਰਾ।
ਇੱਕ ਤਾਂ ਜੀ ਬਿਜਲੀ ਦਾ ਛੇ ਸੌ ਯੂਨਿਟ ਫ੍ਰੀ ਹੈਗੀ ਆ ਜੀ।
ਅੱਛਾ ਜੀ। ਹਾਂਜੀ।
ਉਹਦੇ ਕਰਕੇ ਲੋਕਾਂ ਨੇ ਬਹੁਤ ਉਤ- ਉਤਸ਼ਾਹ ਹੈਗਾ ਜੀ।
ਹਾਂਜੀ।
ਇੱਕ ਜਿਹੜੀ ਚੌਵੀ ਘੰਟੇ ਲਾਈਟ ਹੈਗੀ ਆ ਜੀ, ਪੂਰੀ ਚੌਵੀ ਘੰਟੇ ਲਾਈਟ ਆਉਂਦੀ ਆ, ਉਹਦੇ ਕਰਕੇ ਉਤਸ਼ਾਹ ਬਹੁਤ ਆ ਜੀ।
ਹਾਂਜੀ ਹਾਂਜੀ।
ਇੱਕ ਸਕੂਲ ਬਹੁਤ ਵਧੀਆ ਬਣਾਏ ਹੋਏ ਨੇ ਜੀ।
ਹਾਂਜੀ
ਸਕੂਲਾਂ ਕਰਕੇ ਬਹੁਤ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ।
ਹਾਂ ਹਾਂ ਹਾਂਜੀ।
ਠੀਕ ਆ ਜੀ। ਤੇ ਮੁਹੱਲਾ ਕਲੀਨਿਕ ਜੀ, ਉਹਦੇ ਕਰਕੇ ਵੀ ਬਹੁਤ ਉਤਸ਼ਾਹ- ਉਤਸ਼ਾਹ ਹੈਗਾ ਲੋਕਾਂ ਨੂੰ।
ਹਾਂ ਹਾਂ
ਮੈਡੀਸਨ ਜਿਹੜਾ ਹੈਗੀ ਆ ਫ੍ਰੀ ਮਿਲਦੀ ਆ ਜੀ ਮੁਹੱਲਾ ਕਲੀਨਿਕ ਦੇ ਵਿੱਚੋਂ ਜੀ।
ਹਾਂ, ਬਾਕੀ ਪਿੰਡਾਂ 'ਚ ਤੁਹਾਨੂੰ ਕਿਵੇਂ ਮਿਲ ਰਿਹਾ?
ਬਾਕੀ ਬਹੁਤ ਵਧੀਆ ਰਿਸਪੌਂਸ ਆ ਜੀ, ਲੋਕਾਂ ਨੂੰ ਉਤਸ਼ਾਹ ਬਹੁਤ ਆ ਜੀ, ਵੱਧ ਚੜ ਕੇ VOTING ਕਰ ਰਹੇ ਨੇ ਲੋਕ।
ਸਾਰੇ ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ! ਸਰਦਾਰ ਤਰੁਣਪ੍ਰੀਤ ਸਿੰਘ ਜੀ ਸੌਂਦ ਜਿੰਦਾਬਾਦ!
ਦੋਸਤੋ, ਇਸ ਵਕਤ ਮੈਂ ਅ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਅ, ਬੂਥ ਤੇ ਪਹੁੰਚ ਚੁੱਕੇ ਹਾਂ। ਤੁਸੀਂ ਵੇਖ ਰਹੇ ਹੋ ਤੇ ਇਹਨਾਂ ਦੇ ਬਹੁਤ ਸ਼ਾਨਦਾਰ ਇਹਨਾਂ ਨੇ ਪੰਡਾਲ ਲਗਾਇਆ ਹੋਇਆ, ਬੜਾ ਉਤਸ਼ਾਹ ਹੈ ਸਾਰੇ ਸਿਸਟਮ 'ਚ। ਤੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਲਲਹੇੜੀ, ਬਲਾਕ ਸੰਮਤੀ ਲਲਹੇੜੀ ਦੇ ਜਿਹੜੇ ਉਮੀਦਵਾਰ ਨੇ ਤੇ ਉਹ ਜੋ ਖੜੇ ਨੇ, ਉਹਨਾਂ ਬਾਰੇ ਗੱਲ ਕਰਨਗੇ। ਅ, ਸਨੀ ਮਾਂਗੜ ਜੀ, ਜੋ ਸ- ਹਰਿਓਂ ਕਲਾਂ ਦੇ ਸਰਪੰਚ ਨੇ। ਤੇ ਮਾਨ ਸਾਹਿਬ, ਤੁਸੀਂ ਦੱਸੋ ਕਿ ਕਿਵੇਂ ਉਤਸ਼ਾਹ ਲੋਕਾਂ 'ਚ?
ਲੋਕਾਂ 'ਚ ਬਹੁਤ ਵਧੀਆ ਉਤਸ਼ਾਹ ਹੈ ਜੀ।
ਹਾਂਜੀ।
ਤੇ ਆਪ ਮੁਹਾਰੇ ਹੋ ਕੇ ਲੋਕ ਵੋਟ ਪਾਉਣ ਆ ਰਹੇ ਨੇ।
ਹੂੰ
ਤੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਤੋਂ ਲਲਹੇੜੀ ਤੋਂ ਜਤਿੰਦਰ ਸਿੰਘ ਜੀ ਇਕਲਾਹ ਸਾਬਕਾ ਸਰਪੰਚ ਨੇ ਤੇ ਬਲਾਕ ਸੰਮਤੀ ਦੇ ਉਮੀਦਵਾਰ ਮੋਹਨ ਸਿੰਘ ਜੀ, ਉਹ ਲਲਹੇੜੀ ਪਿੰਡ ਦੇ, ਉਹ ਵੀ ਸਾਬਕਾ ਸਰਪੰਚ ਨੇ।
ਹਾਂ ਹਾਂ ਹੂੰ ਹੂੰ ਹੂੰ
ਦੋਨੇ ਕੈਂਡੀਡੇਟ ਬੜੇ ਵਧੀਆ ਨੇ।
ਹੂੰ
ਬਾਕੀ ਜਿਹੜੇ ਵੋਟਰ ਨੇ, ਉਹ ਆਪ ਸੂਝਵਾਨ ਨੇ, ਉਹਨਾਂ ਨੂੰ ਪਤਾ।
ਹੂੰ। ਹੂੰ।
ਉਹਨਾਂ ਨੇ ਹੁਣ ਦੀ ਵੀ ਸਰਕਾਰ ਦੇਖ ਲਈ, ਸਭ ਦੇਖ ਲਿਆ।
ਹੂੰ
ਬਾਦਲ ਸਾਹਿਬ ਦੇ ਕੰਮਾਂ ਦਾ ਵੀ ਉਹਨਾਂ ਨੂੰ ਪਤਾ ਹੀ ਹੈ।
ਹੂੰ ਹੂੰ ਹੂੰ
ਬਾਦਲ ਸਾਹਿਬ ਨੇ ਇੰਨੇ ਕੁ ਕੰਮ ਕਰੇ ਨੇ ਵੀ ਜੇ ਗਿਣਾਈਏ ਬਹੁਤ ਸਮਾਂ ਲੱਗ ਜਾਣਾ।
ਹਾਂ ਹਾਂ ਹਾਂ
ਉਹ ਵੋਟਰ ਇੰਨੇ ਸਮਝਦਾਰ ਨੇ, ਸਭ ਨੂੰ ਪਤਾ ਵੀ ਅਸੀਂ ਵੋਟ ਕਿੱਥੇ ਪਾਉਣੀ ਹੈ।
ਹੂੰ ਹੂੰ
ਬਾਕੀ ਸਭ ਨੂੰ ਅਸੀਂ ਅਪੀਲ ਕੀਤੀ ਹੋਈ ਆ, ਜੋ ਸਾਡਾ ਰਿਜ਼ਲਟ ਹੈ ਉਹ ਪੋਜ਼ਿਟਿਵ ਆਊਗਾ। ਤੇ ਸਾਡੇ ਅੱਜ ਨਗਰ ਦੇ ਵਿੱਚ ਬੜੀ ਦੁੱਖ ਦੀ ਗੱਲ ਹੈ ਕਿ ਸਾਡਾ ਨੌਜਵਾਨ ਵੀਰ ਸੀ, ਸਾਨੂੰ ਹੁਣੇ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਹੋ ਗਈ।
ਹਾਂ।
ਉਹ ਬੜੀ ਦੁੱਖ ਦੀ ਗੱਲ ਹੈ।
ਹਾਂ, ਬਲਬੀਰ ਸਿੰਘ ਬੇਟਾ।
ਬਲਵੀਰ ਸਿੰਘ ਦੇ ਬੇਟਾ ਜੀ, ਉਹ ਬੜੀ ਦੁੱਖ ਦੀ ਗੱਲ ਆ। ਉਸ ਕਰਕੇ ਅਸੀਂ ਕੋਈ ਆਪਣਾ ਪ੍ਰਚਾਰ ਨਹੀਂ ਕਰ ਰਹੇ, ਕੁਝ ਨਹੀਂ ਕਰ ਰਹੇ।
ਹੂੰ
ਇੱਕ ਸ਼ਾਂਤਮਈ ਬੈਠੇ ਆ ਬਸ।
ਹੂੰ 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 ਅ, ਅੱਛਾ, ਜਿਹੜੀਆਂ ਆਉਣ ਵਾਲੀਆਂ ਸਤਾਈ ਦੀਆਂ ਚੋਣਾਂ ਨੇ, ਤੇ ਤੁਹਾਨੂੰ ਉਮੀਦ ਹੈ ਤੁਸੀਂ ਐਤਕੀ ਲੈ ਜਾਓਗੇ?
ਸਾਨੂੰ ਬੜੀ ਦੁੱਖ ਆ ਇਸ ਗੱਲ ਦਾ। ਇੱਕ ਸੌ ਇੱਕ ਪਰਸੈਂਟ ਜੀ।
ਇੱਕ ਸੌ ਇੱਕ ਪਰਸੈਂਟ।
ਕਿਉਂਕਿ ਹੜ੍ਹਾਂ ਦੇ ਦੌਰਾਨ ਲੋਕਾਂ ਨੇ ਦੇਖਿਆ ਵੀ ਬਾਦਲ ਸਾਹਿਬ ਨੇ ਜਿਹੜੇ ਉਹੀ ਖੜੇ ਨੇ, ਦਸ ਸਾਲ ਤੋਂ ਸੱਤਾ ਚੋਂ ਬਾਹਰ ਨੇ।
ਹਾਂ ਹਾਂ ਮੈਂ ਵੀ ਇਲਾਕੇ 'ਚ ਜਾ ਕੇ ਵੇਖਿਆ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਨੂੰ ਆਉਣ ਵਾਲਾ ਪਸੰਦ ਕਰ ਰਹੇ ਨੇ।
ਨੂੰ ਯਾਦ ਕਰ ਰਹੇ ਨੇ ਜੀ ਉਹਨਾਂ ਦੇ ਕੀਤੇ ਕੰਮਾਂ ਦੇ। ਦੇਖੋ, ਉਹਨਾਂ ਨੇ ਯਾਦਗਾਰਾਂ, ਵਿਰਾਸਤੇ ਖਾਲਸਾ, ਚੱਪੜ ਚਿੜੀ ਦੀ ਯਾਦਗਾਰ, ਬਾ- ਬਾਲਮੀਕ ਭਾਈਚਾਰੇ ਦੀ ਅ, ਬਣਾਇਆ ਅੰਮ੍ਰਿਤਸਰ, ਉਹਨਾਂ ਦੀ ਯਾਦਗਾਰ, ਸਾਰੇ ਕੰਮ ਉਹਨਾਂ ਨੇ ਕੀਤੇ ਨੇ।
ਹਾਂ ਹਾਂ ਹਾਂ
ਮਤਲਬ ਕੋਈ ਹੈ ਹੀ ਨਹੀਂ ਜਿਹੜਾ ਉਹਨਾਂ ਨੇ ਨਹੀਂ ਕੰਮ ਕੀਤਾ।
ਹਾਂ ਹਾਂ
ਇਸ ਕਰਕੇ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ, ਲੋਕ ਉਹਨਾਂ ਨੂੰ ਸਤਾਈ ਚ ਦੁਬਾਰਾ ਲੈ ਕੇ ਆਉਣਗੇ।
ਇਸ ਵੇਲੇ ਤੁਹਾਡੇ ਸਾਹਮਣੇ ਬੈਠੇ ਨੇ ਮੋਹਨ ਸਿੰਘ ਢਿੱਲੋਂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਨੇ, ਅ, ਸੰਨੀ ਮਾਂਗਟ ਔਰ ਇਹ ਸੋਨੀ ਭਲਵਾਨ ਢਿੱਲੋਂ, ਜੋ ਕਿ ਅ, ਬੜੇ ਅੱਛੇ ਇਨਸਾਨ ਨੇ, ਅਵਤਾਰ ਸਿੰਘ ਢਿੱਲੋਂ ਅ- ਔਰ ਇਹ ਸਾਡੇ ਮਿਲਟਰੀ ਅਫਸਰ ਰਿਟਾਇਰ ਨੇ, ਅ, ਇਹਨਾਂ ਨੂੰ ਅਸੀਂ ਪਿਆਰ ਨਾਲ ਰਿਸ਼ੀ ਕਹਿੰਦੇ ਆ। ਤੇ ਇਹ ਨੇ ਸਾਡੇ ਅ, ਅਜਮੇਰ ਸਿੰਘ ਜੀ, ਜੋ ਕਿ ਗੁਰਦੁਆਰਾ 'ਚ ਬਹੁਤ ਅੱਛੀ ਸੇਵਾ ਕਰ ਰਹੇ ਨੇ, ਤੇ ਬਲਬੀਰ ਸਿੰਘ, ਹੋਰ ਸਾਰੇ ਜਿਹੜੇ ਹੈਗੇ ਨੇ, ਅ, ਉਹ ਹੁਣ ਇਸ ਵੇਲੇ ਸਕੂਲ ਦੇ ਵਿੱਚ ਵੋਟਾਂ ਪਾਉਣ ਗਏ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਦੋਸਤੋ, ਇਸ ਵੇਲੇ ਅਸੀਂ ਕਾਂਗਰਸ ਦੇ ਬੂਥ ਤੇ ਪਹੁੰਚ ਚੁੱਕੇ ਹਾਂ ਤੇ ਇੱਥੇ ਸਾਡੇ ਲੰਬੜਦਾਰ ਸਾਹਿਬ ਔਰ ਅ, ਕਮਲ ਢਿੱਲੋਂ, ਕੁਲਦੀਪ ਸਿੰਘ ਢਿੱਲੋਂ ਤੇ ਬਾਕੀ ਹੋਰ ਸਾਡੇ ਬਹੁਤ ਦੋਸਤ ਮਿੱਤਰ ਇੱਥੇ ਬੈਠੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਾਈਟ ਲੈਣ ਬਾਰੇ ਸਾਨੂੰ ਕਿਹਾ ਹੈ। ਹਾਂਜੀ ਕਮਲ ਢਿੱਲੋਂ ਜੀ, ਦੋ ਤਿੰਨ ਗੱਲਾਂ ਦੱਸੋ ਐਸੀਆਂ ਜਿਹਦੀ ਵਜ੍ਹਾ ਕਰਕੇ ਲੋਕ ਤੁਹਾਨੂੰ ਵੋਟ ਦੇ ਰਹੇ ਨੇ।
ਅਸੀਂ ਪਿੰਡ ਦੇ ਵਧੀਆ ਡਿਵੈਲਪਮੈਂਟ ਦੇ ਕੰਮ ਕੀਤੇ ਆ ਜੀ। ਅ, ਬੱਚਿਆਂ ਲਈ ਗਰਾਊਂਡ ਵਧੀਆ ਬਣਵਾਇਆ ਤੇ ਸੀਵਰੇਜ ਵਗੈਰਾ, ਨਾਲੀਆਂ ਖਤਮ ਕਰਕੇ ਸੀਵਰੇਜ ਪਵਾਏ।
ਜਿਮ ਲਿਆਂਦੀ ਪਿੰਡ ਦੇ ਵਿੱਚ ਤੇ ਧਰਮਸ਼ਾਲਾ ਦਾ ਵੀ ਕੰਮ ਕਰਵਾਇਆ ਤੇ ਦੋ ਧਰਮਸ਼ਾਲਾ ਨੇ ਪਿੰਡ ਦੇ ਵਿੱਚ, ਦੋਨਾਂ ਦਾ ਕੰਮ ਕਰਵਾਇਆ।
ਹੂੰ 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 ਹੂੰ
ਹੋਰ ਵੀ ਟੋਭੇ ਦੀ ਸਫਾਈ ਵਗੈਰਾ ਵੀ ਕਰਵਾਈ। ਜੋ ਕੰਮ ਹੋਣੇ ਵਾਲੇ ਸੀ, ਨਾਲ ਦੀ ਨਾਲ ਕਰਦੇ ਰਹੇ।
ਹੂੰ। ਹੂੰ ਹੂੰ ਅ, ਕਮਲ ਢਿੱਲੋਂ ਦਾ ਕਹਿਣਾ ਹੈ ਕਿ ਅਸੀਂ ਗਰਾਊਂਡ ਔਰ ਅ, ਪੰਚਾਇਤ ਘਰ ਤੇ ਹੋਰ ਸੀਵਰੇਜ ਦਾ ਕੰਮ, ਇਹ ਵੱਡੀਆਂ ਪ੍ਰਾਪਤੀਆਂ ਗਿਣਾ ਰਹੇ ਨੇ, ਇਸ ਕਰਕੇ ਲੋਕ ਇਹਨਾਂ ਨੂੰ ਵੋਟ ਪਾ ਰਹੇ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਵੇਲੇ ਮੈਂ ਮਾਜਰਾ ਸਾਈਡ ਤੇ ਆ ਗਿਆ ਤੇ ਮੇਰੇ ਸਾਹਮਣੇ ਬੈਠੇ ਨੇ ਲੀਕਰ ਸਿੰਘ ਜੀ ਬਾਬਾ, ਜੋ ਕਿ ਅ, ਇਸ ਇਲਾਕੇ ਦੀ ਮਸ਼ਹੂਰ ਹਸਤੀ ਨੇ ਇਹ ਪਰਿਵਾਰ, ਤੇ ਨਾਲ ਹੀ ਯਾਦਵਿੰਦਰ ਸਿੰਘ ਜੀ ਰਾਏ ਤੇ ਨਾਲ ਸਾਡੇ ਸੂਬੇਦਾਰ ਸਾਹਿਬ ਰਿਟਾਇਰ, ਜੋ ਕਿ ਬੜੇ ਅੱਛੇ ਇਨਸਾਨ ਨੇ ਔਰ ਉੱਘੀ ਸਮਾਜ ਸੇਵੀ ਨੇ, ਹਮ, ਸਰਦਾਰ ਅ, ਗੁਰਮੇਲ ਸਿੰਘ ਜੀ। ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਮੈਂ ਹੁਣ ਇਸ ਬੂਥ ਤੇ ਆਇਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ, ਤੇ ਮੈਂ ਹੁਣ ਚਾਹਾਂਗਾ ਕਿ ਸੂਬੇਦਾਰ ਸਾਹਿਬ ਦੱਸਣ ਦੋ ਤਿੰਨ ਕੁ ਗੱਲਾਂ ਕਿ ਕਿੰਨੀ ਕੁ ਵੋਟ ਆ ਰਹੀ ਹੈ ਜੀ ਹੁਣ ਇਸ ਵੇਲੇ।
ਦੇਖੋ ਜੀ, ਵੋਟ ਦਾ ਤਾਂ ਹੁਣ ਅੰਦਰੋਂ ਪਤਾ ਲੱਗੂਗਾ ਕਿ ਇੱਥੇ ਕੋਈ ਵੋਟ ਦਾ ਨਹੀਂ ਪਤਾ ਲੱਗਿਆ ਕਿਹੜੀ ਕਿਹਨੂੰ ਪੈਂਦੀ ਹੈ।
ਹਾਂਜੀ ਅੱਛਾ, ਉਤਸ਼ਾਹ ਕਾਫੀ ਹੈ ਜਾਂ ਠੀਕ ਠੀਕ ਹੈ?
ਉਤਸ਼ਾਹ ਸਾਡਾ ਬਹੁਤ ਜ਼ਿਆਦਾ ਹੈ ਤੇ ਸਾਡੇ ਬੂਥ ਤੇ ਤਕਰੀਬਨ ਕਾਫੀ ਰਸ਼ ਹੈ।
ਹਾਂਜੀ ਹਾਂ।
ਇਹਨੇ ਸਾਡੇ ਕੋਲ ਪਰਚੀਆਂ ਕਟਾਈਆਂ।
ਹਾਂਜੀ ਹਾਂ, ਤੇ ਅ, ਕੀ ਉਮੀਦ ਹੈ ਵੀ ਕੀ ਕੰਮ ਕਰੋ ਕਰਨਗੇ?
ਤੇ ਸਾਨੂੰ ਉਮੀਦ ਹੈ ਵੀ ਸਾਡੀ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਮਾਜਰੇ ਤੋਂ ਵਿਨਰ ਹੋ।
ਹਾਂ ਹਾਂ, ਮੈਨੂੰ ਲੱਗਦਾ ਦੋ ਹਜ਼ਾਰ ਸਤਾਈ 'ਚ ਵੀ ਆ ਰਹੇ ਹੋ।
ਦੇਖੋ ਜੀ, ਆਹ ਦੇਖੋ, ਇਹ ਇਹ ਦੋ ਹਜ਼ਾਰ ਸਤਾਈ ਦਾ ਹੀ ਅਮ, ਸ਼ੁਰੂਆਤ ਹੈ।
ਅੱਛਾ, ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਹੈ। ਹਾਂਜੀ, ਚਲੋ ਇਹ ਗੱਲ ਕਲੀਅਰ ਹੋ ਗਈ। ਹਾਂਜੀ ਯਾਦਵਿੰਦਰ ਜੀ, ਤੇ ਤੁਹਾਡਾ ਕੀ ਖਿਆਲ ਆ ਵੀ ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਹੈ, ਗੱਲ ਸਹੀ ਹੈ?
ਲੱਗ ਤਾਂ ਜੀ ਇੱਦਾਂ ਹੀ ਰਿਹਾ ਜੀ।
ਹਾਂਜੀ।
ਜਿਸ ਤਰ੍ਹਾਂ ਸਰਕਾਰ ਦੇ ਕੰਮ ਕਾਰ ਨੇ, ਉਸ ਤੋਂ ਤਾਂ ਇਹੀ ਉਮੀਦ ਆ ਵੀ ਸਰਕਾਰ ਆ ਰਹੀ ਹੈ।
ਹਾਂਜੀ। ਵਾਹ ਜੀ ਵਾਹ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਆ ਰਹੀ ਹੈ।
ਬਾਦਲ ਸਰਕਾਰ।
ਹਾਂਜੀ ਲੀਕਰ ਸਿੰਘ ਜੀ, ਤੁਹਾਡਾ ਕੀ ਖਿਆਲ ਹੈ?
ਕੋਈ ਨਹੀਂ, ਬਸ ਠੀਕ ਹੈ ਜੀ, ਕੱਖ ਨਹੀਂ ਬੋਲਤਾ ਜੀ ਇਹਦੇ।
ਹਾਂ, ਤੁਹਾਡਾ ਵੀ ਇਹੀ ਖਿਆਲ ਆ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਆ ਰਹੀ ਹੈ।
ਸ਼ੁਕਰੀਆ ਜੀ, ਮਿਹਰਬਾਨੀ। ਹਾਂ ਦੋਸਤੋ, ਇਸ ਵੇਲੇ ਮੈਂ ਅ, ਕਾਂਗਰਸ ਦੇ ਬੂਥ ਤੇ ਪਹੁੰਚ ਚੁੱਕਿਆ ਤੇ ਸਾਡੇ ਸਾਬਕਾ ਸਰਪੰਚ ਸਾਹਿਬ ਦੀਦਾਰ ਸਿੰਘ ਜੀ ਰਾਏ ਇਹ ਬੈਠੇ ਨੇ, ਸਾਡੇ ਹੋਰ ਮੋਹਤਬਰ ਸੱਜਣ ਸਰਦਾਰ ਪਿਆਰਾ ਸਿੰਘ ਜੀ ਕੈਨੇਡਾ ਤੋਂ ਆਏ ਨੇ ਤੇ ਇਹ ਬੈਠੇ ਨੇ, ਤੇ ਹੁਣ ਦੋ ਤਿੰਨ ਗੱਲਾਂ ਆਪਾਂ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਕੀ ਉਮੀਦ ਆ ਤੁਹਾਨੂੰ ਅ, ਬਈ ਅ, ਬਣ ਜਾਏਗੀ ਕਾਂਗਰਸ ਦਾ?
ਹਾਂਜੀ। ਨਹੀਂ, ਕੋਈ ਪਤਾ ਨਹੀਂ ਜੀ, ਬਰਾਬਰ ਜਿਹੀ ਚੱਲ ਰਿਹਾ ਤਾਂ।
ਅੱਛਾ, ਬਰਾਬਰ ਜਿਹੀ ਚੱਲ ਰਿਹਾ।
ਹਾਂ, ਕਿਉਂ ਤਿੰਨ ਤੋਂ ਪੈ ਰਹੀ ਹੈ ਵੋਟ, ਦਾ ਕੁਝ ਪਤਾ ਨਹੀਂ ਲੱਗਦਾ ਇਹਦਾ।
ਅੱਛਾ ਜੀ।
ਹਾਂ।
ਵਧੀਆ ਕੰਮ ਦੋ ਤਿੰਨ ਗਿਣਾਓ ਜਰਾ ਜਿਹੜੇ ਕੀਤੇ ਨੇ ਕਾਂਗਰਸ ਨੇ।
ਕੌਂਸਲਰ ਤਾਂ ਹੁਣ ਪਹਿਲਾਂ ਕਰੇ ਨੇ, ਹੁਣ ਪ- ਪੰਜ ਛੇ ਸਾਲ ਹੁਣ ਤਾਂ ਨਵੀਂ।
ਪਿੰਡ ਲਈ, ਪਿੰਡ ਲਈ ਕੁਛ?
ਹੈਂ?
ਪਿੰਡ ਲਈ।
ਪਿੰਡ ਦੇ ਆਹੀ ਸਕੂਲਾਂ ਨੇ ਸਾਨੂੰ ਗ੍ਰਾਂਟਾਂ ਗਰੂੰਟਾਂ ਦੇਈਗੇ ਕਾਂਗਰਸ ਜਿਵੇਂ।
ਹਾਂਜੀ।
ਪਹਿਲਾਂ ਪਾਈਪ ਪੂਪ ਦੱਬੇ ਤੇ ਫਿਰ ਟੈਂਕੀ।
ਵਾਹ ਜੀ ਵਾਹ।
ਹਾਂਜੀ ਹਾਂ।
ਤੁਸੀਂ ਕਰੋੜ ਰੁਪਏ ਦੇ ਲਗਭਗ ਲਾਦਾ ਹੈ ਨਾ?
ਸੀਵਰੇਜ।
ਕਾਂਗਰਸ ਵੱਲੋਂ ਹੈ ਨਾ?
ਹਾਂਜੀ, ਹਾਂ,
ਵਾਹ ਜੀ ਵਾਹ। ਹਾਂਜੀ, ਤੁਸੀਂ ਪਿਆਰਾ ਸਿੰਘ ਜੀ ਕੁਝ ਬੋਲੋ।
ਮੈਂ ਕੀ ਬੋਲਣਾ ਜੀ, ਪੱਚੀ ਸਾਲ ਦਾ ਬਾਹਰ ਰਹਿਣਾ।
ਅੱਛਾ, ਪੱਚੀ ਸਾਲ ਤੋਂ ਬਾਹਰ ਰਹੇ ਹੋ, ਪੱਚੀ ਸਾਲ ਹੋ ਗਏ ਕੈਨੇਡਾ। ਹੁਣ ਇੱਥੇ ਵੋਟਾਂ ਦਾ ਜਸ਼ਨ ਦੇਖਣ ਆਏ ਹੋ?
ਇੱਥੇ ਵੋਟਾਂ ਦਾ ਜਸ਼ਨ।
ਕੀ ਬਾਤ ਹੈ।
ਮੈਂ ਦੇਖ ਲਈਏ ਪੁਰਾਣਾ ਕਿਵੇਂ ਚੱਲਦਾ।
ਹਾਂਜੀ, ਤੁਸੀਂ?
ਜੀ, ਮੈਂ ਬੱਤੀ ਸਾਲ ਹੋ ਗਏ ਬਰਵਾਲੀ ਰਹਿਣਾ, ਮਾਜਰਾ ਦਾ ਅੱਜ ਅੱਜੇ ਦੇਖਿਆ।
ਕੀ ਬਾਤ ਹੈ, ਕੀ ਬਾਤ ਹੈ, ਹਾਂ, ਕਿਆ ਖੁਸ਼ ਹੋਣਗੇ ਬਾਹਰ। ਹਾਂਜੀ, ਤੁਸੀਂ? Thank you, thank you.
ਹੁਣ ਇੱਧਰ ਚੱਲ।
ਹਾਂਜੀ, ਅੱਛਾ ਜੀ, ਅ, ਹੁਣ ਤੁਸੀਂ ਦੱਸੋ ਵੀ ਕੀ ਪੋਜੀਸ਼ਨ ਹੈ ਤੁਹਾਡੀ ਪਾਰਟੀ ਦੀ?
ਠੀਕ ਹੈ ਜੀ, ਬਹੁਤ ਵਧੀਆ ਚੱਲ ਰਹੀ ਹੈ।
ਕਿਹੜੀ ਪਾਰਟੀ ਹੈ ਤੁਹਾਡੀ?
ਸਾਡੀਆਂ ਦੋਹੇ ਨੇ, ਵਿੱਚ ਝਾੜੂ ਵਾਲਾ, ਵਿੱਚ ਕਾਂਗਰਸ ਦਾ, ਇਕੱਠੇ ਬੈਠੇ ਆ ਅਸੀਂ ਤਾਂ।
ਨਾ ਤੁਸੀਂ ਨਾ ਨਾ, ਤੁਸੀਂ ਝਾੜੂ ਵਾਲੇ ਹੋ?
ਲਾ ਲਓ ਆਪਣਾ। ਅਸੀਂ ਦੋਹੇ ਦੱਸਿਆ ਤਾਂ ਹੈਗਾ ਜੀ।
ਹਾਂ, ਨਹੀਂ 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 ਮੈਂ
ਅਸੀਂ ਕਾਂਗਰਸ ਵਾਲੇ ਆ, ਝਾੜੂ ਵਾਲੇ ਨੇ ਜੀ ਵਿੱਚੇ।
ਅੱਛਾ, ਕੀ ਬਾਤ। ਦੇਖੋ ਜੀ, ਇਹ
ਸਾਡੇ ਪਿੰਡ 'ਚ ਕੋਈ ਫਰਕ ਨਹੀਂ ਹੈਗਾ ਜੀ।
ਦੇਖੋ, ਇਹ ਮਿਸਾਲ ਹੈ, ਮੈਂ ਹੁਣ ਤੱਕ ਕਿਤੇ ਨਹੀਂ ਦੇਖਿਆ ਤੇ ਆਮ ਆਦਮੀ ਪਾਰਟੀ ਵਾਲੇ ਵੀ ਵਿੱਚ ਬੈਠੇ ਨੇ ਤੇ ਨਾਲ ਕਾਂਗਰਸ ਵਾਲੇ ਵੀ ਬੈਠੇ ਨੇ। ਇਹ ਸਿਰਫ ਮਾਜਰੇ 'ਚ ਹੀ ਹੋ ਸਕਦਾ ਹੈ।
ਇਹ ਭਾਈਚਾਰਾ ਹੀ ਸਾਡਾ।
ਹਾਂ, ਹੋਰ ਬਹੁਤ ਸਾਰੇ ਪਿੰਡਾਂ 'ਚ ਮੈਂ ਗਿਆ, ਉੱਥੇ ਕੁਝ ਹੈ ਨਹੀਂ। ਤੇ ਮੈਂ ਹੁਣ ਵੈਟਰਨਰੀ ਡਾਕਟਰ ਜਸਵੀਰ ਨੂੰ ਕਹੂੰਗਾ ਵੀ ਇਹ ਦੋ ਗੱਲਾਂ ਕਰਨ। ਹਾਂਜੀ, ਤੁਹਾਡੀ ਪਾਰਟੀ ਦੱਸੋ ਕੀ ਕੀ ਕਰ ਰਹੀ ਹੈ?
ਸਾਡੀ ਪਾਰਟੀ ਦੀ ਸਾਰੇ ਵਿਕਾਸ ਦੇ ਕਾਰਜ ਹੋ ਰਹੇ ਨੇ ਜੀ।
ਹਾਂਜੀ।
ਆਮ ਆਦਮੀ ਪਾਰਟੀ ਦਾ ਤੁਸੀਂ ਦੇਖ ਹੀ ਰਹੇ ਹੋ, ਦੱਸਣ ਦੀ ਤਾਂ ਸਾਨੂੰ ਜ਼ਰੂਰਤ ਹੈ ਹੀ ਨਹੀਂ ਜੀ।
ਹੂੰ। ਹਾਂਜੀ ਹਾਂ।
ਹਾਂਜੀ ਹਾਂ, ਮੌਜੂਦਾ ਕੰਮ ਚੱਲ ਰਹੇ ਨੇ ਜੀ।
ਹਾਂਜੀ ਹਾਂਜੀ।
ਹਾਂਜੀ।
ਹਾਂ ਹਾਂਜੀ, ਅ, ਸਿਕੰਦਰ ਪਹਿਲਵਾਨ ਜੀ, ਤੁਸੀਂ ਕੁਝ ਬੋਲੋ।
ਬਹੁਤ ਵਧੀਆ, ਪਾਰਟੀ ਦੀ ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਫੋਮਨ ਜੀ,
ਵਧੀਆ ਕੰਮ ਕਰ ਰਹੇ ਨੇ ਜੀ, ਬਹੁਤ ਵਧੀਆ ਕੰਮ ਕਰ
ਬਹੁਤ ਵਧੀਆ ਕੰਮ ਕਰ ਰਹੇ ਨੇ। ਚਲੋ, ਬਹੁਤ ਅੱਛੀ ਗੱਲ ਹੈ। ਹਾਂਜੀ ਜੱਸੀ, ਬੋਲੋ ਕੁਛ ਕੀ।
ਡਾਕਟਰ ਸਾਹਿਬ, ਧੰਨਵਾਦ ਜੀ ਤੁਹਾਡਾ।
Thank you ਜੀ, ਮਿਹਰਬਾਨੀ।
ਤੇ ਸਾਡੇ ਪਿੰਡ ਤਾਂ ਜੀ ਕੋਈ ਫਰਕ ਨਹੀਂ ਹੈਗਾ, ਫਰਕ ਇੱਕ ਪਾਰਟੀ ਦਾ ਉਹ ਪਰੇ ਬੈਠੀ ਆ ਤੇ ਝਾੜੂ ਤੇ ਕਾਂਗਰਸ ਉਹ ਇਕੱਠੇ ਬੈਠੇ ਆ, ਸਾਡੇ 'ਚ ਕੋਈ ਮਤਭੇਦ ਨਹੀਂ ਹੈਗਾ।
ਹਾਂ। ਹਾਂ ਹਾਂ ਹਾਂ
ਤੇ ਇਹਨਾਂ ਦੋਹਾਂ ਦਾ ਹੀ ਮੁਕਾਬਲਾ।
ਉਧਰ ਮਿਨਿਸਟਰ ਸਾਹਿਬ ਆ ਗਏ।
ਉਧਰ ਮਿਨਿਸਟਰ, ਇਹਨਾਂ ਦੋਹਾਂ ਦਾ ਹੀ ਮੁਕਾਬਲਾ।
ਹਾਂ।
ਤੇ
ਬਹੁਤ ਵਧੀਆ ਜੀ, ਨਗਰ ਦਾ ਸਾਹਿਬ ਵੀ ਆ ਗਏ ਦੇਖੋ।
ਤੇ ਇਹ ਸੌਂਦ ਸਾਹਿਬ ਵੀ ਆ ਗਏ ਨੇ। ਹਾਂਜੀ ਸੌਂਦ ਸਾਹਿਬ, ਮੈਂ ਪੱਤਰਕਾਰ ਰਾਮ ਸਿੰਘ ਢਿੱਲੋਂ ਤੇ ਮੈਂ ਤੁਹਾਡੀ ਬਾਈਟ ਲੈਣੀ ਹੈ ਥੋੜੀ ਜੀ। ਵਾਹ ਜੀ ਵਾਹ। ਸਾਡੇ ਮੰਤਰੀ ਅ, ਤਰੁਣਪ੍ਰੀਤ ਸਿੰਘ ਜੀ ਸੌਂਦ ਇਹ ਮਿਲ ਰਹੇ ਨੇ ਤੇ ਹੁਣ ਇਹਨਾਂ ਤੋਂ ਪੁੱਛਦੇ ਹਾਂ।
ਹਾਂਜੀ ਮੰਤਰੀ ਜੀ, ਕੀ ਪੋਜੀਸ਼ਨ ਆ ਤੁਹਾਡੀ, ਕੀ ਕੀ ਤੁਹਾਡੀ ਕਮੈਂਟਸ ਨੇ ਇਸ ਤੇ?
ਦੇਖੋ ਜੀ, ਸਾਰਿਆਂ ਨੇ ਬੜਾ ਜ਼ੋਰ ਲਾਇਆ।
ਹਾਂਜੀ।
ਇਹ ਇਲੈਕਸ਼ਨ ਜਿਵੇਂ ਦੋ ਮੱਲ ਅਖਾੜੇ 'ਚ ਲੜਦੇ ਨੇ, ਉਸ ਤਰ੍ਹਾਂ ਦੇ ਹੁੰਦੇ ਨੇ, ਇੱਕ ਨੇ ਜਿੱਤਣਾ ਹੁੰਦਾ।
ਹਾਂ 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 ਹਾਂ
ਸੋ ਅਸੀਂ ਤਾਂ ਉਮੀਦ ਕਰਦੇ ਹਾਂ ਵੀ ਲੋਕੀ ਭਗਵੰਤ ਮਾਨ ਜੀ ਦੇ ਕੀਤੇ ਕੰਮਾਂ ਨੂੰ
ਹੂੰ ਹੂੰ
ਪਸੰਦ ਕਰਨਗੇ, ਪਿਆਰ ਕਰਨਗੇ।
ਹਾਂ, ਤਿੰਨ ਵੱਡੇ ਕੰਮ ਗਿਣਾਓ ਜਿਹੜੇ ਵਧੀਆ ਵਧੀਆ ਤੁਸੀਂ ਲੋਕਾਂ ਨੇ ਪਸੰਦ ਕੀਤੇ ਨੇ।
ਉਹ ਸੰਗਤ ਦੱਸੂਗੀ, ਸਭ ਤੋਂ ਵੱਡੀ ਗੱਲ।
ਹਾਂ ਹਾਂ
ਵੱਡੀ ਗੱਲ ਤਾਂ ਇਹ ਹੈ, ਸੰਗਤ ਨੂੰ ਪੁੱਛਿਓ ਜੋ ਭਗਵੰਤ ਮਾਨ ਜੀ ਨੇ ਪੌਣੇ ਚਾਰ ਸਾਲਾਂ 'ਚ ਕੰਮ ਕੀਤਾ, ਚਾਹੇ ਨਹਿਰੀ ਪਾਣੀਆਂ ਦਾ ਕੰਮ ਕੀਤਾ ਹੋਵੇ, ਚਾਹੇ ਖੇਤਾਂ ਨੂੰ ਦਿਨੇ ਅੱਠ ਘੰਟੇ ਬਿਜਲੀ ਦਾ ਕੰਮ ਕੀਤਾ ਹੋਵੇ, ਚਾਹੇ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹੋਣ, ਇਸ ਤੋਂ ਇਲਾਵਾ ਚੌਵੀ ਘੰਟੇ ਘਰਾਂ ਨੂੰ ਬਿਜਲੀ ਦੀ ਸਪਲਾਈ ਹੋਵੇ, ਛੇ ਸੌ ਯੂਨਿਟ ਬਿਜਲੀ ਦਾ ਹਰ ਵਰਗ ਨੂੰ ਮਾਫ ਕੀਤਾ ਹੋਵੇ, ਮੁਹੱਲਾ ਕਲੀਨਿਕ ਬਣਾਏ ਹੋਣ, ਪੂਰੇ ਪੰਜਾਬ 'ਚ ਇਲਾਜ ਫ੍ਰੀ ਕੀਤਾ।
ਹੂੰ ਹਾਂ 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 ਹੂੰ ਹੂੰ ਹਾਂ ਹਾਂ ਹਾਂ
ਬੜੇ ਵੱਡੇ ਕੰਮ ਨੇ ਜੀ, ਇਹ ਕਹਿਣਾ ਸੌਖਾ। ਜਿੰਨੀਆਂ ਸੜਕਾਂ ਦੇਖ ਰਹੇ ਹੋ, ਇਹਨਾਂ ਦੇ ਸਾਰੀਆਂ ਦੇ ਟੈਂਡਰ ਲੱਗ ਗਏ।
ਹਾਂ ਹਾਂ ਹਾਂ
ਆਉਣ ਵਾਲੇ ਤਿੰਨ ਮਹੀਨੇ ਦੇ ਵਿੱਚ ਸਾਰੀਆਂ ਹੀ ਸੜਕਾਂ ਬਿਲਕੁਲ ਨਵੀਆਂ, ਨਕੋਰ, ਐਨ ਬਣ ਕੇ ਤਿਆਰ ਹੋ ਜਾਣਗੀਆਂ
ਹਾਂ ਅੱਛਾ, ਇਹ ਤਿੰਨ ਚਾਰ ਮਹੀਨਿਆਂ ਚ ਉਹ ਦਾਣਾ ਮੰਡੀ ਵਾਲੀ ਵੀ?
ਸਾਰੀਆਂ।
ਅੱਛਾ।
ਚੁਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਦੇ ਟੈਂਡਰ ਲੱਗੇ ਨੇ।
ਹਾਂ ਹਾਂ
ਖੰਨੇ ਹਲਕੇ ਦੀਆਂ ਸਾਰੀਆਂ ਸੜਕਾਂ ਵਿੱਚ ਕਵਰ ਨੇ ਉਹਦੇ, ਏ ਟੂ ਜ਼ੈਡ ਸਾਰੀਆਂ।
ਹਾਂ ਹਾਂ ਅੱਛਾ, ਜਿਨ੍ਹਾਂ ਨੂੰ ਬਿਜਲੀ ਦੇ ਵੱਡੇ ਵੱਡੇ ਬਿੱਲ ਆਏ ਨੇ, ਮੈਂ ਸੁਣਿਆ।
ਇਹ ਤਾਂ ਤੁਸੀਂ ਉਹ ਸੁਣਿਆ, ਮੈਂ ਤਾਂ ਨਹੀਂ ਸੁਣਿਆ।
ਅੱਛਾ, ਮੈਂ ਤਾਂ ਐਸ ਡੀ ਨੂੰ ਮਿਲਿਆ, ਉਹ ਕਹਿੰਦਾ ਹੈਗੇ ਨੇ, ਮੇਰਾ ਵੀ ਆਇਆ ਗਿਆਰਾਂ ਹਜ਼ਾਰ ਰੁਪਇਆ।
ਕੋਈ ਨਹੀਂ, ਫਿਰ ਫਿਰ ਇਹਦੇ ਬਾਰੇ ਚ ਪਤਾ ਕਰਵਾ ਲੈਂਦੇ।
ਉਹ ਕਹਿੰਦਾ ਸ- ਜਿਹੜਾ ਸੱਠ ਡੇਜ਼ ਵਾਲਾ ਨਾ ਤੁਹਾਡਾ ਸਿਸਟਮ ਛੇ ਸੌ ਯੂਨਿਟ ਦਾ, ਉਹ ਐਸ ਡੀ ਓ ਸਾਹਿਬ ਨੂੰ ਜ਼ਰੂਰ ਕਿਹੋ, ਉਹ ਉਹ ਸੌ ਸੌ ਦਿਨ ਦਾ ਇਕੱਠਾ ਪਾ ਰਹੇ ਨੇ।
ਹੂੰ
ਮੈਂ ਉਹਨਾਂ ਨੂੰ ਪ- ਹਾਂ, ਉਹ ਸੱਠ ਡੇਜ਼ ਪੁੱਛਿਓ ਜਰਾ।
ਨਾ ਨਾ, ਸੱਠ ਡੇਜ਼ ਤੇ ਹੀ ਹੈ। ਜੇ ਕੋਈ ਪੁਰਾਣਾ ਕਿਸੇ ਦਾ ਬਿੱਲ ਪੈਂਡਿੰਗ ਖੜਾ ਹੋਊ, ਉਹ ਅੱਗੇ ਕੈਰੀ ਫਾਰਵਰਡ ਹੋ ਰਿਹਾ ਹੋਵੇ, ਕਹਿ ਨਹੀਂ ਸਕਦੇ, ਪਰ ਜਿਹੜਾ ਸੱਠ ਡੇਜ਼ ਤੇ ਛੇ ਸੌ ਯੂਨਿਟ ਮਾਫ ਹੈ।
ਹਾਂ, ਮੈਂ ਤੁਹਾਡੀ ਗੱਲ ਕਰਾ ਦਾਂ ਉਹਨਾਂ ਨਾਲ?
ਨਹੀਂ, ਚਲੋ ਆਪਾਂ ਇਹਦੇ ਬਾਰੇ ਚ ਕੀ ਗੱਲ ਕਰਾਂ।
ਨਹੀਂ, ਜਦੋਂ ਮੈਂ ਉਹਨਾਂ ਕੋਲ ਜਾਊਂਗਾ ਨਾ ਹੁਣ।
ਹਾਂ, ਕਰਾ ਦਿਓ, ਕਰਾ ਦਿਓ।
Thank you, ਸ਼ੁਕਰੀਆ।
ਆ ਜਾਓ ਜੀ, ਆ ਜਾਓ, ਪਰਚੀ ਲੈ ਲਓ।
ਇਹ ਸੀ ਤਰੁਣਪ੍ਰੀਤ ਸਿੰਘ ਸੌਂਦ ਦਾ ਕਾਫਲਾ, ਇਸ ਵੇਲੇ ਮੈਂ ਮਾਜਰੇ ਤੋਂ ਹਾਂ ਤੇ ਇਸ ਦੇ ਨਾਲ ਹੀ ਇਸ ਵੀਡੀਓ ਦੀ ਸਮਾਪਤੀ ਹੈ। ਕਾਫੀ ਉਤਸ਼ਾਹ ਦਿਖਾਈ ਦੇ ਰਿਹਾ ਤੇ ਮੈਂ ਮਾਜਰਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਰਪੰਚ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਪਿਆਰਾ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ, thank you.
ਧੰਨਵਾਦ ਜੀ।